ਸੋ ਦੋਸਤੋ, ਮੈਂ ਤੇ ਪਵਨ ਦੇਖਣ ਜਾ ਰਹੇ ਹਾਂ ਮੇਲਾ। ਜੇ ਤੁਸੀਂ ਵੀ ਦੇਖਣਾ ਤੇ ਵੀਡੀਓ ਨੂੰ ਪੂਰੀ ਘਰ ਬੈਠੇ ਦੇਖ ਲਓ। ਚਲੋ ਫਿਰ ਬਣਾਉਣੇ ਅੱਜ ਫਿਰ ਇੱਕ ਹੋਰ ਘੈਂਟ ਜਿਹੀ ਵੀਡੀਓ। ਤੇ ਮਿੱਤਰੋ, ਪਵਨ ਨੇ ਕਰਤਾ ਮੋਟਰਸਾਈਕਲ ਲੌਕ। ਹੁਣ ਆਪਾਂ ਕਰਾਂਗੇ ਮੇਲੇ 'ਚ ਐਂਟਰੀ। ਸੋ ਆ ਜੇ ਪਹੁੰਚੇ ਹੋਏ ਮਾਣਯੋਗ ਕਲਾਕਾਰ ਤੁਰਲੇ ਵਾਲੀ ਪੱਗ ਵਾਲੇ। ਤੇ ਜੋ ਵੀ ਲੋਕ ਇਹਦੇ ਕੰਨ 'ਚ ਕਹਿ ਦਿੰਦੇ, ਇਹ ਲੈ ਗਏ ਲੋਕਾਂ ਕੋਲ ਪੈਸੇ ਤੇ ਲੋਕਾਂ ਦੀਆਂ ਕਰ ਰਿਹਾ ਅਰਦਾਸਾਂ।
ਇਹ ਹੋਰ ਭੈਣ ਅਰਦਾਸ ਕਰਦੀ ਹੈ ਗੁਰਪ੍ਰੀਤ ਦੇ ਨਾਂ ਤੋਂ, ਇੱਕ ਬੱਚੇ ਦੀ ਦਾਤ ਮੰਗਦੇ ਆ ਤੇ ਮੇਰੇ ਲੱਖਾਂ ਦੇ ਦਾਤੇ ਰਹਿਮਤਾਂ ਕਰਨ, ਉਹਨਾਂ ਨੂੰ ਬੱਚੇ ਦੀ ਦਾਤ ਬਖਸ਼ਣ ਤੇ ਬਾਬਾ ਜੀ ਅਰਦਾਸ ਮਨਜ਼ੂਰ ਕਰਨ। ਜੈਕਾਰਾ ਲੱਖਾਂ ਦੇ ਦਾਤੇ ਦਾ।
ਪਿਸਤੌਲ, ਰੰਗ ਬਰੰਗੇ ਮਫਰਲ।
ਮਫਰਲ ਵਧੀਆ ਯਾਰ, ਬੱਚਿਆਂ ਦੇ ਖਿਡੌਣੇ।
ਹਾਂ। ਹਾਂ।
ਮੇਰਾ ਜੀ ਤੇ ਕਰਦਾ ਨਾਲ ਦੀ ਲੈ ਲੈਂਦਾ।
ਭਾਬੀ ਲਈ ਚੱਲ।
ਮੈਂ ਇਸ ਕੋਲੋਂ ਓਸ਼ੋ ਦੀ ਫੋਟੋ ਮੰਗੀ, ਕਹਿੰਦਾ ਮੈਨੂੰ ਓਸ਼ੋ ਦਾ ਹੀ ਨਹੀਂ ਪਤਾ।
ਤੇ ਕਰਦਾ ਘਰ ਦਾ ਲੈ ਲਾ, ਪਰ ਮੇਰਾ ਵਿਆਹ ਨਹੀਂ ਹੋਇਆ। ਜਦੋਂ ਹੋਊਗਾ ਤਾਂ ਭਾਂਡੇ ਖਰੀਦਣੇ ਪੈਣੇ ਭਾਊ।
ਬੱਚੇ ਖੇਡਦੇ ਦੇਖ ਕੇ ਮੈਨੂੰ ਵੀ ਆਪਣਾ ਬਚਪਨ ਯਾਦ ਆ ਗਿਆ।
ਹਾਂ ਹਾਂ।
ਬਚਪਨ ਚੇਤੇ ਆ ਜਾਂਦਾ ਇਹੋ ਜਿਹੀਆਂ ਚੀਜ਼ਾਂ ਵੇਖ ਕੇ। ਮਾਝੇ ਵਾਲੇ।
ਸਾਡੇ ਲਾਲਾਂ ਦੀ ਸਰਕਾਰ ਦੇ ਨਾਂ ਤੋਂ ਅਰਦਾਸ ਹੈ, ਬਾਬਾ ਜੀ ਕਿਰਪਾ ਕਰਨ। ਤੇ ਹੋਰ ਭੈਣ ਅਰਦਾਸ ਕਰਦੀ ਕਿ ਮੇਰੀ ਭਤੀਜੀ ਦੀ ਮੰਗਤੇ ਤੇ ਆਪਣੇ ਕਾਰੋਬਾਰ ਤੇ ਲੱਗਾ ਹੋਵੇ ਤੇ ਜਿਹੜਾ ਗੋਰੇ ਤੋਂ ਰੋਗ ਰੁਲ ਜਾਵੇ ਤੇ ਬਾਬਾ ਜੀ ਕਿਰਪਾ ਕਰਨ।
ਇੱਕ ਤਾਂ ਅੱਜ ਠੰਡ ਬਹੁਤ ਸੀ, ਉੱਤੋਂ ਇੱਕ ਠੰਡੀ ਰੋਹ ਪਿਆਤੀ ਪਤੰਦਰ ਨੇ। ਮਾਝੇ ਵਾਲੇ।
ਚੱਲ ਕੋ ਲਾ ਚਾਬੀ।
ਸੋ ਮਿੱਤਰੋ, ਅਸੀਂ ਚੱਲੇ ਹਾਂ ਆਪਣੇ ਪਿੰਡ ਨੂੰ ਵਾਪਸ। ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਆਉਣ ਵਾਲੀਆਂ ਨਵੀਆਂ ਵੀਡੀਓ ਵੇਖਣ ਲਈ।